ਫਿਰ ਇਹ ਵੀ ਸਵਾਲ ਖੜਾ ਹੁੰਦਾ ਵੀ ਜੇ ਚਮਕੀਲਾ ਲੱਚਰ ਗਾਉਂਦਾ ਸੀ, ਉਹਦੇ ਸਮਕਾਲੀ ਬਹੁਤ ਸਾਰੇ ਕਲਾਕਾਰ ਨੇ ਜਿਨ੍ਹਾਂ ਨੇ ਚਮਕੀਲੇ ਤੋਂ ਜ਼ਿਆਦਾ ਲੱਚਰ ਗਾਇਆ, ਫਿਰ ਉਹਨਾਂ ਦੇ ਉੱਤੇ ਕਿਉਂ ਟੀਕਾ ਟਿੱਪਣੀ ਨਹੀਂ ਹੁੰਦੀ? ਉਹਨਾਂ ਤੇ ਕਿਉਂ ਸਵਾਲ ਖੜੇ ਨਹੀਂ ਹੁੰਦੇ? ਦੋਸਤੋ, ਕਿਤੇ ਇਹ ਤਾਂ ਨਹੀਂ ਕਾਰਨ ਹੈਗਾ ਕਿਤੇ ਉਹ ਜਾਤੀਵਾਦ ਦਾ ਸ਼ਿਕਾਰ ਹੋ ਗਿਆ ਹੋਵੇ? ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਕੌਰ ਜੀ ਦੇ ਜੀਵਨ ਤੇ ਆਧਾਰਿਤ ਹਿੰਦੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਤੇ ਜਿਹਨੂੰ ਡਾਇਰੈਕਟ ਕੀਤਾ ਤੇ ਜਿਹਦੇ ਪ੍ਰੋਡਿਊਸਰ ਨੇ ਇਮਤਾਜ਼ ਅਲੀ। ਸੋ ਇਹਦੇ ਵਿੱਚ ਦਲਜੀਤ ਦੋਸਾਂਝਾਂ ਵਾਲਾ ਤੇ ਪਰਨੀਤੀ ਚੋਪੜਾ ਤੇ ਨਾਲ ਪੰਜਾਬ ਦੇ ਹੋਰ ਕਾਫੀ ਨਾਮੀ ਗ੍ਰਾਮੀ ਚਿਹਰਿਆਂ ਨੇ ਇਸ ਫਿਲਮ ਦੇ ਵਿੱਚ ਕੰਮ ਕੀਤਾ। ਪਰ ਨਾਲ ਨਾਲ ਤੁਸੀਂ ਵੱਖ-ਵੱਖ ਚੈਨਲਾਂ ਤੋਂ ਦੇਖਿਆ ਵੀ ਕਈ ਦਿਨਾਂ ਤੋਂ ਲਗਾਤਾਰ ਚਮਕੀਲੇ ਬਾਰੇ ਪ੍ਰੋਪੋਗੰਡਾ ਵੀ ਕੀਤਾ ਜਾ ਰਿਹਾ ਤੇ ਚਮਕੀਲੇ ਦੀਆਂ ਸਿਫਤਾਂ ਵੀ ਕੀਤੀਆਂ ਜਾ ਰਹੀਆਂ ਨੇਗੀਆਂ। ਮੇਰੇ ਮਿੱਤਰੋ, ਕੁਝ ਮੇਰੇ ਸਵਾਲ ਨੇ ਮੈਂ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ, ਉਹਨਾਂ ਦੇ ਜਵਾਬ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦਿਓ। ਪਹਿਲੀ ਗੱਲ, ਕੀ ਚਮਕੀਲਾ ਲੱਚਰ ਗਾਉਂਦਾ ਸੀ? ਕੀ ਚਮਕੀਲਾ ਲੱਚਰਤਾ ਫੈਲਾਉਂਦਾ ਸੀਗਾ? ਨੰਬਰ ਅਗਲੀ ਗੱਲ ਆ, ਜੇ ਚਮਕੀਲਾ ਲੱਚਰ ਗਾਉਂਦਾ ਸੀ ਫਿਰ ਇੰਨੇ ਟਾਈਮ ਤੋਂ ਸਾਡਿਆਂ ਘਰਾਂ ਦੇ ਡੀਜਿਆਂ ਤੇ ਕਿਵੇਂ ਵੱਜ ਰਿਹਾ? ਸਾਡੇ ਜਿਹੜੇ ਕੋਠੇ ਤੇ ਸਪੀਕਰ ਲੱਗਦੇ ਨੇ ਉਹਨਾਂ 'ਚ ਕਿਵੇਂ ਚੱਲ ਰਿਹਾ? ਚਮਕੀਲੇ ਦੀਆਂ ਕੰਪੋਜੀਸ਼ਨਾਂ ਤੇ ਕਿਉਂ ਗਾਇਆ ਜਾ ਰਿਹਾ? ਚਮਕੀਲੇ ਦੇ ਜੀਵਨ ਦੇ ਉੱਤੇ ਐਡੀ ਵੱਡੀ ਫਿਲਮ ਕਿਉਂ ਬਣ ਰਹੀ ਹੈ? ਹੋਰ ਬਹੁਤ ਵੱਡੇ ਵੱਡੇ ਸਵਾਲ ਖੜੇ ਹੁੰਦੇ ਨੇ। ਫਿਰ ਇਹ ਵੀ ਸਵਾਲ ਖੜਾ ਹੁੰਦਾ ਵੀ ਜੇ ਚਮਕੀਲਾ ਲੱਚਰ ਗਾਉਂਦਾ ਸੀ, ਉਹਦੇ ਸਮਕਾਲੀ ਬਹੁਤ ਸਾਰੇ ਕਲਾਕਾਰ ਨੇ ਜਿਨ੍ਹਾਂ ਨੇ ਚਮਕੀਲੇ ਤੋਂ ਜ਼ਿਆਦਾ ਲੱਚਰ ਗਾਇਆ, ਫਿਰ ਉਹਨਾਂ ਦੇ ਉੱਤੇ ਕਿਉਂ ਟੀਕਾ ਟਿੱਪਣੀ ਨਹੀਂ ਹੁੰਦੀ? ਉਹਨਾਂ ਤੇ ਕਿਉਂ ਸਵਾਲ ਖੜੇ ਨਹੀਂ ਹੁੰਦੇ? ਦੋਸਤੋ, ਕਿਤੇ ਇਹ ਤਾਂ ਨਹੀਂ ਕਾਰਨ ਹੈਗਾ ਕਿਤੇ ਉਹ ਜਾਤੀਵਾਦ ਦਾ ਸ਼ਿਕਾਰ ਹੋ ਗਿਆ ਹੋਵੇ? ਦੋਸਤੋ, ਸੋਚਣ ਵਾਲੀ ਗੱਲ ਹੈ, ਇਹ ਵੀ ਇੱਥੇ ਸੋਚਣ ਵਾਲੀ ਗੱਲ ਆ ਕਿ ਉਹ ਕਿਤੇ ਕਲਾਕਾਰਾਂ ਦੀ ਰੰਜਿਸ਼ ਦਾ ਸ਼ਿਕਾਰ ਤਾਂ ਨਹੀਂ ਹੋਇਆ? ਕੀ ਉਹਨਾਂ ਨੂੰ ਅੱਤਵਾਦੀਆਂ ਨੇ ਮਾਰਿਆ? ਮੈਨੂੰ ਨਹੀਂ ਲੱਗਦਾ ਵੀ ਇੱਕ ਸਿੱਖ ਇਸ ਤਰ੍ਹਾਂ ਦਾ ਕੰਮ ਇੱਕ ਨਿਹੱਥੇ ਉੱਤੇ ਬਾਹਰ ਨਹੀਂ ਸਿੱਖ ਕਰ ਸਕਦਾ। ਉਹ ਵੀ ਜਿਹੜਾ ਸਾਡੇ ਘਰੇ ਆ ਕੇ ਸਿੱਖਾਂ ਦੇ ਚਰਨਾਂ 'ਚ ਆ ਕੇ ਮਾਫੀ ਮੰਗ ਜੇ, ਸਿੱਖਾਂ ਦੇ ਤਖਤ ਤੇ ਜਾ ਕੇ ਮਾਫੀ ਮੰਗ ਜੇ, ਉਹਦੇ ਤੇ ਸਿੱਖ ਬਾਹਰ ਨਹੀਂ ਕਰ ਸਕਦੇ। ਇਹ ਕਦੇ ਵੀ ਨਹੀਂ ਹੋ ਸਕਦਾ। ਦੋਸਤੋ, ਇਹ ਬਹੁਤ ਸਾਰੇ ਸਵਾਲ ਨੇ, ਇਹਨਾਂ ਸਵਾਲਾਂ ਦੇ ਜਵਾਬ ਜ਼ਰੂਰ ਦਿਓ। ਫਿਰ ਆਪਾਂ ਦੁਬਾਰੇ ਵੀਡੀਓ ਪਾਵਾਂਗੇ, ਫਿਰ ਖੁੱਲ੍ਹ ਕੇ ਗੱਲ ਕਰਾਂਗੇ ਤੁਹਾਡੇ ਨਾਲ। ਫਿਰ ਇਹ ਵੀ ਸਵਾਲ ਖੜਾ ਹੁੰਦਾ ਵੀ ਜੇ ਚਮਕੀਲਾ ਲੱਚਰ ਗਾਉਂਦਾ ਸੀ, ਉਹਦੇ ਸਮਕਾਲੀ ਬਹੁਤ ਸਾਰੇ ਕਲਾਕਾਰ ਨੇ ਜਿਨ੍ਹਾਂ ਨੇ ਚਮਕੀਲੇ ਤੋਂ ਜ਼ਿਆਦਾ ਲੱਚਰ ਗਾਇਆ, ਫਿਰ ਉਹਨਾਂ ਦੇ ਉੱਤੇ ਕਿਉਂ ਟੀਕਾ ਟਿੱਪਣੀ ਨਹੀਂ ਹੁੰਦੀ? ਉਹਨਾਂ ਤੇ ਕਿਉਂ ਸਵਾਲ ਖੜੇ ਨਹੀਂ ਹੁੰਦੇ? ਦੋਸਤੋ, ਕਿਤੇ ਇਹ ਤਾਂ ਨਹੀਂ ਕਾਰਨ ਹੈਗਾ ਕਿਤੇ ਉਹ ਜਾਤੀਵਾਦ ਦਾ ਸ਼ਿਕਾਰ ਹੋ ਗਿਆ ਹੋਵੇ? ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਕੌਰ ਜੀ ਦੇ ਜੀਵਨ ਤੇ ਆਧਾਰਿਤ ਹਿੰਦੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਤੇ ਜਿਹਨੂੰ ਡਾਇਰੈਕਟ ਕੀਤਾ ਤੇ ਜਿਹਦੇ ਪ੍ਰੋਡਿਊਸਰ ਨੇ ਇਮਤਾਜ਼ ਅਲੀ।
ਸੋ ਇਹਦੇ ਵਿੱਚ ਦਲਜੀਤ ਦੋਸਾਂਝਾਂ ਵਾਲਾ ਤੇ ਪਰਨੀਤੀ ਚੋਪੜਾ ਤੇ ਨਾਲ ਪੰਜਾਬ ਦੇ ਹੋਰ ਕਾਫੀ ਨਾਮੀ ਗ੍ਰਾਮੀ ਚਿਹਰਿਆਂ ਨੇ ਇਸ ਫਿਲਮ ਦੇ ਵਿੱਚ ਕੰਮ ਕੀਤਾ। ਪਰ ਨਾਲ ਨਾਲ ਤੁਸੀਂ ਵੱਖ-ਵੱਖ ਚੈਨਲਾਂ ਤੋਂ ਦੇਖਿਆ ਵੀ ਕਈ ਦਿਨਾਂ ਤੋਂ ਲਗਾਤਾਰ ਚਮਕੀਲੇ ਬਾਰੇ ਪ੍ਰੋਪੋਗੰਡਾ ਵੀ ਕੀਤਾ ਜਾ ਰਿਹਾ ਤੇ ਚਮਕੀਲੇ ਦੀਆਂ ਸਿਫਤਾਂ ਵੀ ਕੀਤੀਆਂ ਜਾ ਰਹੀਆਂ ਨੇਗੀਆਂ। ਮੇਰੇ ਮਿੱਤਰੋ, ਕੁਝ ਮੇਰੇ ਸਵਾਲ ਨੇ ਮੈਂ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ, ਉਹਨਾਂ ਦੇ ਜਵਾਬ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦਿਓ। ਪਹਿਲੀ ਗੱਲ, ਕੀ ਚਮਕੀਲਾ ਲੱਚਰ ਗਾਉਂਦਾ ਸੀ? ਕੀ ਚਮਕੀਲਾ ਲੱਚਰਤਾ ਫੈਲਾਉਂਦਾ ਸੀਗਾ? ਨੰਬਰ ਅਗਲੀ ਗੱਲ ਆ, ਜੇ ਚਮਕੀਲਾ ਲੱਚਰ ਗਾਉਂਦਾ ਸੀ ਫਿਰ ਇੰਨੇ ਟਾਈਮ ਤੋਂ ਸਾਡਿਆਂ ਘਰਾਂ ਦੇ ਡੀਜਿਆਂ ਤੇ ਕਿਵੇਂ ਵੱਜ ਰਿਹਾ? ਸਾਡੇ ਜਿਹੜੇ ਕੋਠੇ ਤੇ ਸਪੀਕਰ ਲੱਗਦੇ ਨੇ ਉਹਨਾਂ 'ਚ ਕਿਵੇਂ ਚੱਲ ਰਿਹਾ? ਚਮਕੀਲੇ ਦੀਆਂ ਕੰਪੋਜੀਸ਼ਨਾਂ ਤੇ ਕਿਉਂ ਗਾਇਆ ਜਾ ਰਿਹਾ? ਚਮਕੀਲੇ ਦੇ ਜੀਵਨ ਦੇ ਉੱਤੇ ਐਡੀ ਵੱਡੀ ਫਿਲਮ ਕਿਉਂ ਬਣ ਰਹੀ ਹੈ? ਹੋਰ ਬਹੁਤ ਵੱਡੇ ਵੱਡੇ ਸਵਾਲ ਖੜੇ ਹੁੰਦੇ ਨੇ। ਫਿਰ ਇਹ ਵੀ ਸਵਾਲ ਖੜਾ ਹੁੰਦਾ ਵੀ ਜੇ ਚਮਕੀਲਾ ਲੱਚਰ ਗਾਉਂਦਾ ਸੀ, ਉਹਦੇ ਸਮਕਾਲੀ ਬਹੁਤ ਸਾਰੇ ਕਲਾਕਾਰ ਨੇ ਜਿਨ੍ਹਾਂ ਨੇ ਚਮਕੀਲੇ ਤੋਂ ਜ਼ਿਆਦਾ ਲੱਚਰ ਗਾਇਆ, ਫਿਰ ਉਹਨਾਂ ਦੇ ਉੱਤੇ ਕਿਉਂ ਟੀਕਾ ਟਿੱਪਣੀ ਨਹੀਂ ਹੁੰਦੀ? ਉਹਨਾਂ ਤੇ ਕਿਉਂ ਸਵਾਲ ਖੜੇ ਨਹੀਂ ਹੁੰਦੇ? ਦੋਸਤੋ, ਕਿਤੇ ਇਹ ਤਾਂ ਨਹੀਂ ਕਾਰਨ ਹੈਗਾ ਕਿਤੇ ਉਹ ਜਾਤੀਵਾਦ ਦਾ ਸ਼ਿਕਾਰ ਹੋ ਗਿਆ ਹੋਵੇ? ਦੋਸਤੋ, ਸੋਚਣ ਵਾਲੀ ਗੱਲ ਹੈ, ਇਹ ਵੀ ਇੱਥੇ ਸੋਚਣ ਵਾਲੀ ਗੱਲ ਆ ਕਿ ਉਹ ਕਿਤੇ ਕਲਾਕਾਰਾਂ ਦੀ ਰੰਜਿਸ਼ ਦਾ ਸ਼ਿਕਾਰ ਤਾਂ ਨਹੀਂ ਹੋਇਆ? ਕੀ ਉਹਨਾਂ ਨੂੰ ਅੱਤਵਾਦੀਆਂ ਨੇ ਮਾਰਿਆ? ਮੈਨੂੰ ਨਹੀਂ ਲੱਗਦਾ ਵੀ ਇੱਕ ਸਿੱਖ ਇਸ ਤਰ੍ਹਾਂ ਦਾ ਕੰਮ ਇੱਕ ਨਿਹੱਥੇ ਉੱਤੇ ਬਾਹਰ ਨਹੀਂ ਸਿੱਖ ਕਰ ਸਕਦਾ। ਉਹ ਵੀ ਜਿਹੜਾ ਸਾਡੇ ਘਰੇ ਆ ਕੇ ਸਿੱਖਾਂ ਦੇ ਚਰਨਾਂ 'ਚ ਆ ਕੇ ਮਾਫੀ ਮੰਗ ਜੇ, ਸਿੱਖਾਂ ਦੇ ਤਖਤ ਤੇ ਜਾ ਕੇ ਮਾਫੀ ਮੰਗ ਜੇ, ਉਹਦੇ ਤੇ ਸਿੱਖ ਬਾਹਰ ਨਹੀਂ ਕਰ ਸਕਦੇ। ਇਹ ਕਦੇ ਵੀ ਨਹੀਂ ਹੋ ਸਕਦਾ। ਦੋਸਤੋ, ਇਹ ਬਹੁਤ ਸਾਰੇ ਸਵਾਲ ਨੇ, ਇਹਨਾਂ ਸਵਾਲਾਂ ਦੇ ਜਵਾਬ ਜ਼ਰੂਰ ਦਿਓ, ਫਿਰ ਆਪਾਂ ਦੁਬਾਰੇ ਵੀਡੀਓ ਪਾਵਾਂਗੇ, ਫਿਰ ਖੁੱਲ੍ਹ ਕੇ ਗੱਲ ਕਰਾਂਗੇ ਤੁਹਾਡੇ ਨਾਲ।